ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ 'ਚ ਨਹੀਂ ਪੜ੍ਹਾਇਆ ਜਾਂਦਾ, ਪਰ ਜਿਹੜੀਆਂ ਜੰਗਾਂ ਹਾਰੇ ਆ, ਉਹ ਭਾਵੇਂ ਪਲਾਸੀ ਦੀ ਜੋ ਲੜਾਈ ਆ ਜਾਂ ਹੋਰ ਕੋਈ ਵੀ ਆ, ਉਹ ਰਟੀਆਂ। ਤੋ ਜੇ ਹਿੰਦੁਸਤਾਨ 'ਚ ਚੜ੍ਹਦੀ ਕਲਾ ਪੈਦਾ ਕਰਨੀ, ਦ੍ਰਿੜਤਾ ਪੈਦਾ ਕਰਨੀ ਆ, ਚੱਪੜ ਚਿੜੀ ਪੜ੍ਹਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜ੍ਹਾਉਣੀ ਪਊਗੀ। ਮੈਂ ਜੇ ਜੰਡ ਹੀ ਪੜ੍ਹਾਉਣੀ ਆ ਤੇ ਨਨਕਾਣਾ ਸਾਹਿਬ ਦੀ ਜੰਡ ਪੜ੍ਹਾਓ, ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਭਾਈ ਲਛਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਜੰਡ ਦੇ ਨਾਲ ਸੜ ਗਏ। ਇਹ ਬੜੀ ਬਦਕਿਸਮਤੀ ਆ। ਚੱਪੜ ਚਿੜੀ ਦਾ ਮੈਦਾਨ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਜੰਗ ਲੜੀ ਗਈ ਹੋਵੇ ਤੇ ਹਿੰਦੁਸਤਾਨ ਦੀ ਅਜਿੱਤ ਮੰਨੀ ਜਾਂਦੀ ਮੁਗਲਿਆ ਸਲਤਨਤ ਦੀ ਜੜ੍ਹ ਪੁੱਟੀ ਅਸੀਂ, ਸਾਡੇ ਯੋਧਿਆਂ ਨੇ, ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਖਾਲਸਾ ਫੌਜ ਨੇ। ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ 'ਚ ਨਹੀਂ ਪੜ੍ਹਾਇਆ ਜਾਂਦਾ, ਪਰ ਜਿਹੜੀਆਂ ਜੰਗਾਂ ਹਾਰੇ ਆ, ਉਹ ਭਾਵੇਂ ਪਲਾਸੀ ਦੀ ਜੋ ਲੜਾਈ ਆ ਜਾਂ ਹੋਰ ਕੋਈ ਵੀ ਆ, ਉਹ ਰਟੇ ਲਵਾਏ ਜਾ ਰਹੇ ਆ। ਤੋ ਜੇ ਹਿੰਦੁਸਤਾਨ 'ਚ ਚੜ੍ਹਦੀ ਕਲਾ ਪੈਦਾ ਕਰਨੀ, ਦ੍ਰਿੜਤਾ ਪੈਦਾ ਕਰਨੀ ਆ, ਚੱਪੜ ਚਿੜੀ ਪੜ੍ਹਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜ੍ਹਾਉਣੀ ਪਊਗੀ। ਮੈਂ ਸਕੂਲਾਂ ਵਾਲਿਆਂ ਨੂੰ ਵੀ ਆਖਦਾ ਕਿ ਛੱਡੋ ਪਰਾਂ ਕਿੱਸਿਆਂ ਨੂੰ, ਉਹ ਜੰਡ ਦਾ ਕੀ ਦੱਸਣਾ ਜਿਹੜੀ ਜੰਡ ਦੇ ਥੱਲੇ ਝੂਠੇ ਆਸ਼ਕ ਮਰੇ। ਜੇ ਜੰਡ ਹੀ ਪੜ੍ਹਾਉਣੀ ਆ ਤੇ ਨਨਕਾਣਾ ਸਾਹਿਬ ਦੀ ਜੰਡ ਪੜ੍ਹਾਓ, ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਭਾਈ ਲਛਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਜੰਡ ਦੇ ਨਾਲ ਸੜ ਗਏ ਤੇ ਸਾਨੂੰ ਦੱਸਿਆ ਕਿ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ, ਪੰਥ ਦੇ ਆ, ਪੰਥ ਦੇ ਰਹਿਣਗੇ। ਵਾਹਿਗੁਰੂ। ਇਹ ਬੜੀ ਬਦਕਿਸਮਤੀ ਆ। ਚੱਪੜ ਚਿੜੀ ਦਾ ਮੈਦਾਨ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਜੰਗ ਲੜੀ ਗਈ ਹੋਵੇ ਤੇ ਹਿੰਦੁਸਤਾਨ ਦੀ ਅਜਿੱਤ ਮੰਨੀ ਜਾਂਦੀ ਮੁਗਲਿਆ ਸਲਤਨਤ ਦੀ ਜੜ੍ਹ ਪੁੱਟੀ ਅਸੀਂ, ਸਾਡੇ ਯੋਧਿਆਂ ਨੇ, ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਖਾਲਸਾ ਫੌਜ ਨੇ। ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ 'ਚ ਨਹੀਂ ਪੜ੍ਹਾਇਆ ਜਾਂਦਾ, ਪਰ ਜਿਹੜੀਆਂ ਜੰਗਾਂ ਹਾਰੇ ਆ, ਉਹ ਭਾਵੇਂ ਪਲਾਸੀ ਦੀ ਜੋ ਲੜਾਈ ਆ ਜਾਂ ਹੋਰ ਕੋਈ ਵੀ ਆ, ਉਹ ਰਟੇ ਲਵਾਏ ਜਾ ਰਹੇ ਆ। ਤੋ ਜੇ ਹਿੰਦੁਸਤਾਨ 'ਚ ਚੜ੍ਹਦੀ ਕਲਾ ਪੈਦਾ ਕਰਨੀ, ਦ੍ਰਿੜਤਾ ਪੈਦਾ ਕਰਨੀ ਆ, ਚੱਪੜ ਚਿੜੀ ਪੜ੍ਹਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜ੍ਹਾਉਣੀ ਪਊਗੀ। ਮੈਂ ਸਕੂਲਾਂ ਵਾਲਿਆਂ ਨੂੰ ਵੀ ਆਖਦਾ ਕਿ ਛੱਡੋ ਪਰਾਂ ਕਿੱਸਿਆਂ ਨੂੰ, ਉਹ ਜੰਡ ਦਾ ਕੀ ਦੱਸਣਾ ਜਿਹੜੀ ਜੰਡ ਦੇ ਥੱਲੇ ਝੂਠੇ ਆਸ਼ਕ ਮਰੇ। ਜੇ ਜੰਡ ਹੀ ਪੜ੍ਹਾਉਣੀ ਆ ਤੇ ਨਨਕਾਣਾ ਸਾਹਿਬ ਦੀ ਜੰਡ ਪੜ੍ਹਾਓ, ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਭਾਈ ਲਛਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਜੰਡ ਦੇ ਨਾਲ ਸੜ ਗਏ ਤੇ ਸਾਨੂੰ ਦੱਸਿਆ ਕਿ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ, ਪੰਥ ਦੇ ਆ, ਪੰਥ ਦੇ ਰਹਿਣਗੇ। ਵਾਹਿਗੁਰੂ।